ਲਓ ਜੀ, ਤੁਹਾਨੂੰ ਅੱਜ ਦਿਖਾਲਦੇ ਹਾਂ ਪਿੰਡ ਮਹਿੰਦੀਪੁਰ ਦੀ ਛਿੰਝ ਵਿਸ਼ਾਲ ਮੇਲਾ ਜੋ ਸਤਾਈ ਅਗਸਤ ਵੀਹ ਸੌ ਚੌਵੀ ਦਿਨ ਮੰਗਲਵਾਰ ਨੂੰ ਕਰਵਾਇਆ ਗਿਆ। ਪਹਿਲਾਂ ਤੁਸੀਂ ਵੀਡੀਓ ਵਿੱਚ ਦੇਖਿਆ ਸੀ ਕਿ ਕੱਲ੍ਹ ਗੁੱਗਾ ਨੌਮੀ ਦੇ ਦਿਵਸ ਦੇ ਉੱਤੇ ਪਿੰਡ ਦੀਆਂ ਪੰਜ ਟੋਲੀਆਂ ਪਿਛਲੇ ਕਈ ਰੋਜ਼ ਤੋਂ ਜੋ ਸੇਵਾ ਵਿੱਚ ਲੱਗੀਆਂ ਹੋਈਆਂ ਸਨ, ਅਲੱਗ-ਅਲੱਗ ਪਿੰਡਾਂ ਵਿੱਚ ਜਾ ਕੇ ਉਹਨਾਂ ਨੇ ਗੁੱਗਾ ਜ਼ਾਹਰ ਪੀਰ ਦੇ ਨਾਂ ਦੇ ਉੱਤੇ ਓੜੇ ਮੰਗੇ। ਉਸ ਤੋਂ ਉਪਰੰਤ ਕੱਲ੍ਹ ਉਹ ਟੋਲੀਆਂ ਸੰਪੂਰਨ ਹੁੰਦੀਆਂ ਹੋਈਆਂ ਪਿੰਡ ਦੀ ਵੀਹ ਤੋਂ ਪਿੰਡ ਤੋਂ ਪਿੰਡ ਵਿੱਚ ਆਪਣੇ ਆਪਣੇ ਸਥਾਨ ਤੱਕ ਝੂਮਦੀਆਂ ਹੋਈਆਂ ਪਹੁੰਚੀਆਂ। ਤੁਸੀਂ ਉਸ ਵੀਡੀਓ ਵਿੱਚ ਦੇਖਿਆ। ਅੱਜ ਤੁਹਾਨੂੰ ਦਿਖਾਉਂਦੇ ਹਾਂ ਪਿੰਡ ਦੀ ਛਿੰਝ, ਕਿਵੇਂ ਉਹ ਫਿਰ ਟੋਲੀਆਂ ਇਕੱਠੀਆਂ ਹੋ ਕੇ ਮੱਥਾ ਟੇਕ ਕੇ ਗੁੱਗਾ ਜ਼ਾਹਰ ਪੀਰ ਲੱਖਾਂ ਦਾ ਦਾਤਾ ਦਾ ਨਾਂ ਲੈ ਕੇ ਉਹਨਾਂ ਨੂੰ ਨਵੇਂ ਨਵੇਂ ਬਸਤਰ ਪਹਿਨਾ ਕੇ ਪੂਰਾ ਨਗਰ ਪਿੜ ਤੱਕ ਪਹੁੰਚਦਾ ਹੈ ਜਿੱਥੇ ਛਿੰਝ ਮੇਲਾ ਹੋਣਾ ਹੈ। ਤੁਹਾਨੂੰ ਦਿਖਾਉਂਦੇ ਹਾਂ ਸਾਰੀਆਂ ਝਲਕੀਆਂ, ਤੁਸੀਂ ਵੀਡੀਓ ਵੀ ਦੇਖ ਰਹੇ ਹੋ ਕਿਵੇਂ ਸੰਗਤ ਹੁੰਮ ਹੁਮਾ ਕੇ ਪਹੁੰਚੀ ਹੈ ਢੋਲਾਂ ਦੇ ਨਾਲ, ਢੋਲ ਢਮੱਕਿਆਂ ਦੇ ਨਾਲ। ਸਾਰੇ ਮੁੱਖ ਸੇਵਾਦਾਰ ਕਿਵੇਂ ਲੋਰ ਦੇ ਵਿੱਚ ਝੂਮਦੇ ਹੋਏ ਜਾਂਦੇ ਨੇ। ਬੜੀ ਮਾਲਕ ਦੀ ਕਿਰਪਾ ਹੈ ਪਿੰਡ ਮਹਿੰਦੀਪੁਰ 'ਤੇ। ਅੱਜ ਤੁਹਾਨੂੰ ਉਹ ਛਿੰਝ ਦਿਖਾਣੀ ਹੈ ਜਿਹਦੇ ਲਈ ਪਿਛਲੇ ਕਈ ਦਿਨ ਤੋਂ ਛਿੰਝ ਕਮੇਟੀ ਤਿਆਰੀਆਂ ਕਰ ਰਹੀ ਸੀ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ, ਔਰ ਬਾਹਰ ਜਿੰਨੇ ਵੀ ਪਤਵੰਤੇ ਸੱਜਣ ਦੇਖ ਰਹੇ ਹਨ, ਚਾਹੇ ਉਹ ਯੂ ਐਸ ਏ ਹੈ, ਕੈਨੇਡਾ ਹੈ, U K, England, Australia, France, New Zealand, ਬਹੁਤ ਸਾਰੇ ਦੇਸ਼ਾਂ ਵਿੱਚ, ਦੁਬਈ, ਅਬੂ ਧਾਬੀ ਵਿੱਚ ਬਹੁਤ ਸਾਰੇ ਸੱਜਣ ਜੋ ਵਿਦੇਸ਼ਾਂ ਵਿੱਚ ਬੈਠੇ ਹਨ, ਲਾਈਵ ਟੈਲੀਕਾਸਟ ਦਿਓਲ ਮਲਟੀਮੀਡੀਆ ਦੇ ਉੱਤੇ ਦੇਖ ਰਹੇ ਨੇ। ਸੋ ਉਹਦੀ ਕਵਰੇਜ SORSTV ਵੱਲੋਂ ਵੀ ਕੀਤੀ ਜਾ ਰਹੀ ਆ ਅਤੇ ਪਿੰਡ ਦੇ ਸਾਰੇ ਸੇਵਾਦਾਰਾਂ ਨੇ ਰਲ ਕੇ, ਛਿੰਝ ਕਮੇਟੀ ਨੇ ਰਲ ਕੇ ਪਿਛਲੇ ਕਈ ਦਿਨ ਤੋਂ ਪੂਰਾ ਜ਼ੋਰ ਲਗਾਇਆ ਹੋਇਆ ਸੀ। ਸੋ ਅੱਜ ਉਹ ਦਿਨ ਤੁਹਾਨੂੰ ਦਿਖਾਲਦੇ ਹਾਂ। ਤੁਸੀਂ ਫੋਟੋਆਂ ਵਿੱਚ ਦੇਖ ਰਹੇ ਹੋ, ਅਲੱਗ-ਅਲੱਗ ਇਨਾਮ ਪ੍ਰਾਈਜ਼ ਵੀ ਦਿੱਤੇ ਜਾਣੇ ਹਨ। ਜਿਨ੍ਹਾਂ ਪਰਿਵਾਰਾਂ ਵੱਲੋਂ ਸੇਵਾ ਆਈ ਹੈ ਉਹਨਾਂ ਦਾ ਮਾਣ ਸਨਮਾਨ ਵੀ ਕੀਤਾ ਜਾਣਾ ਹੈ। ਪਿੰਡ ਵਿੱਚ ਬਹੁਤ ਸਾਰੇ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਗਈ। ਚਾਰ ਸੌ ਚਲੋ ਚੱਲਦੇ ਹਾਂ ਪਿੰਡ ਮਹਿੰਦੀਪੁਰ। ਛਿੰਝ ਮੇਲਾ ਸੇਵਾਦਾਰ।
ਪਰ ਪੰਜ ਤਨ ਸ਼ੇਰੇ ਖੁਦਾ ਮੌਲਾ ਮੁਰਤਜ਼ਾ ਅਲੀ, ਪੰਜ ਪੀਰ ਦਸਤਗੀਰ ਜਨਾਬ ਗੌਸ ਪਾਕ, ਲੱਖੀ ਖਾਨ ਜਾਗਦੇ ਦੀਵਾਨ, ਕਰੀ ਮੁਸ਼ਕਲਾਂ ਆਸਾਨ ਫਕੀਰ ਸਾਈਂ ਰਾਜਾ ਭਰਥਰੀ ਮਦਦ ਆਈ। ਸੱਚੀ ਸਰਕਾਰ ਬੇੜੇ ਪਾਰ ਕਰਨੀ, ਕਿਰਪਾ ਕਰਨੀ, ਭਲਾ ਕਰਨਾ। ਬਾਬਾ ਦੁੱਧਾ ਧਾਰੀ ਪੌਣਾ ਹਰੀ ਤੇਰੀ ਕਮਾਈ ਦਾ ਸਦਕਾ ਸੱਚੇ ਪਾਤਸ਼ਾਹ ਕਿਰਪਾ ਕਰਨੀ, ਭਲਾ ਕਰਨਾ। ਸਖੀ ਸਰਵਰ ਲੱਖ ਦਾਤਾ ਪੀਰ ਸੱਚੇ ਸਰਕਾਰ ਬੇੜੇ ਪਾਰ ਕਰਨੀ, ਕਿਰਪਾ ਕਰਨੀ ਆ, ਭਲਾ ਕਰਨਾ। ਸਿੱਧ ਬਲੀ ਬਾਬਾ ਸਿੱਧ ਚੰਨੂ ਕਰ ਭਲੀ, ਸੱਚੀ ਸਰਕਾਰ ਬੇੜੇ ਪਾਰ ਕਰਨੀ ਆ, ਕਿਰਪਾ ਕਰਨੀ, ਭਲਾ ਕਰਨਾ। ਧਰਤੀ ਮਾਤਾ, ਸ਼ਕਤੀ ਮਾਤਾ, ਦੇਵੀ ਮਾਤਾ, ਵਿਸ਼ਨੂੰ ਬ੍ਰਹਮਾ ਸ਼ਿਵ ਭੰਡਾਰੀ ਸੱਚੇ ਪਾਤਸ਼ਾਹ ਕਿਰਪਾ ਕਰਨੀ ਆ, ਭਲਾ ਕਰਨਾ। ਧੰਨ ਧੰਨ ਗੋਗਾ ਯਾਹਰ ਪੀਰ ਕੱਟ ਸਭੇ ਦੁੱਖ ਪੀੜ ਹੈ ਸੱਚੇ ਪਾਤਸ਼ਾਹ ਤੇਰੇ ਨਾਂ ਤੇ ਤੇਰੇ ਸੇਵਾਦਾਰਾਂ ਨੇ ਕਾਰ ਕੀਤੀ ਹੈ ਸੱਚੇ ਪਾਤਸ਼ਾਹ ਆਪਣੇ ਨੌ ਲਾਉਣੀ ਦਾ ਵਿਕਾਰ ਥਾਣੀ ਗਾਣੀ। ਸੱਚੇ ਪਾਤਸ਼ਾਹ ਨਗਰ ਖੇੜਿਆਂ ਵਿੱਚੋਂ ਜਿੰਨੀ ਬੀਬੀਆਂ ਭੈਣਾਂ ਨੇ ਓਲੇ ਚਰਾਗੀਆਂ ਪਾਏ ਆਪਣੇ ਸੱਚੇ ਦਰਗਾਹ ਵਿੱਚ ਲੇਖੇ ਲਾਣੇ ਆ, ਸੱਚੇ ਪਾਤਸ਼ਾਹ ਕਿਰਪਾ ਕਰਨੀ ਆ, ਭਲਾ ਕਰਨਾ। ਦੇਸਾਂ ਪਰਦੇਸਾਂ ਚੋਂ ਮਾਇਆ ਆਈ ਆ ਸੱਚੇ ਪਾਤਸ਼ਾਹ ਆਪਣੇ ਨੌ ਲਾਉਣਾ, ਵਿਕਾਰ ਥਾਣੀ ਗਾਉਣਾ। ਜਿੰਨੀ ਮੁਰਾਦੀ ਦੇ ਲਿਆ ਮੁਰਾਦਾਂ ਪੂਰੀਆਂ ਕਰਨੀਆਂ ਸੱਚੇ ਪਾਤਸ਼ਾਹ। ਇਸ ਨਗਰ ਖੇੜੇ ਦੇ ਲੋ ਲੰਗਰ ਤੱਬਾ ਰੱਖਣੇ ਆ ਸੱਚੇ ਪਾਤਸ਼ਾਹ। ਬੇੜੇ ਖੇੜੇ ਆਪਣੀ ਕਲਾ ਵਰਤਾਣੀ ਆ, ਨਗਰ ਖੇੜੇ ਦਾ ਭਲਾ ਕਰਨਾ, ਗਊ ਗਰੀਬ ਦੀ ਪ੍ਰਿਤਪਾਲ ਕਰਨੀ ਆ, ਇਨ ਧਰਤੀ ਦਾ ਮੇਲ ਕਰਨਾ, ਸ਼ੇਰ ਕੇ ਦੀ
ਜੈ ਬਾਬਾ ਬਾਲਕ ਨਾਥ।
ਆਪਣੇ ਪੇ ਨੂੰ ਨਾ ਭੁੱਲੋ। ਬੱਚੇ ਨੇ ਐਵੇਂ ਹੀ ਆ, ਚਲੀ ਜਾ, ਜਾ, ਚਲੀ ਜਾ।
ਲੱਖ ਦਾਤਾ ਪੀਰ ਗੁੱਗਾ ਯਾਰ ਪੀਰ, ਪਿੰਡ ਮਹਿੰਦੀਪੁਰ ਦੀ ਪ੍ਰਬੰਧਕ ਕਮੇਟੀ ਅਤੇ ਸੇਵਾਦਾਰ ਸਾਹਿਬਾਨ ਐਨ ਆਰ I ਵੀਰ, ਪਿੰਡ ਦੇ ਹੋਰ
ਥ੍ਰੀ ਕੇ ਹੋ ਗਿਆ ਵਿਊ।
ਲਾ ਗਿਆ ਗੁਲਾਬੀ ਰੰਗ।
ਪਿੰਡ ਦੁਰਗਾਪੁਰ, ਚੋੜਪੁਰ, ਕੁਲਾਮ,
ਜੇ ਠਗਣੀ ਮੇਰੇ ਸੂਟ ਲੈ ਕੇ ਨਾਲ।
ਲਓ ਜੀ, ਦਾਤਿਆਂ ਦੀ ਬੜੀ ਰਹਿਮਤ ਹੈ। ਲੱਖ ਦਾਤਾ ਪੀਰ ਗੁੱਗਾ ਯਾਰ ਪੀਰ, ਪਿੰਡ ਮਹਿੰਦੀਪੁਰ ਦੀ ਪ੍ਰਬੰਧਕ ਕਮੇਟੀ।
ਓਏ ਉੱਤਰ, ਉੱਤਰ ਥੱਲੇ, ਉੱਤਰ, ਉੱਤਰ ਥੱਲੇ। ਦਸਾਂ ਤੈਨੂੰ ਚੱਕ ਬਹੁਤਾ ਹੋਇਆ ਤੂੰ।
ਲੱਖ ਦਾਤਾ ਪੀਰ ਗੁੱਗਾ। ਹੈਲੋ। ਲਓ ਜੀ, ਦਾਤਿਆਂ ਦੀ ਬੜੀ ਰਹਿਮਤ ਹੈ। ਲੱਖ ਦਾਤਾ ਪੀਰ ਗੁੱਗਾ ਯਾਰ ਪੀਰ, ਪਿੰਡ ਮਹਿੰਦੀਪੁਰ ਦੀ ਪ੍ਰਬੰਧਕ ਕਮੇਟੀ ਅਤੇ ਸੇਵਾਦਾਰ ਸਾਹਿਬਾਨ ਐਨ ਆਰ I ਵੀਰ, ਪਿੰਡ ਦੇ ਹੋਰ ਮੋਹਤਬਾਰ ਪਤਵੰਤੇ ਸੱਜਣ ਅਤੇ ਲਾਗਲੇ ਪਿੰਡਾਂ ਦੀਆਂ ਪੰਚਾਇਤਾਂ, ਪਿੰਡ ਦੁਰਗਾਪੁਰ, ਚੋੜਪੁਰ, ਕੁਲਾਮ, ਪਿੰਡ ਬਰਨਾਲਾ, ਅਲੀਪੁਰ, ਗੁਜਰਪੁਰ ਮਾਲੋ, ਇਹਨਾਂ ਪਿੰਡਾਂ ਦਾ ਵੀ ਬਹੁਤ ਸਹਿਯੋਗ ਹੈ ਜੀ ਪਿੰਡ ਮਹਿੰਦੀਪੁਰ ਨੂੰ। ਬਹੁਤ ਬਹੁਤ ਧੰਨਵਾਦ ਹੈ ਸਾਰੀਆਂ ਪੰਚਾਇਤਾਂ ਦਾ।
ਬਹੁਤ ਸਾਰੇ ਐਨ ਆਰ I ਵੀਰਾਂ ਦਾ ਖਾਸ ਕਰਕੇ ਸਹਿਯੋਗ ਹੈ ਜੋ ਇਸ ਵੇਲੇ ਲਾਈਵ ਟੈਲੀਕਾਸਟ ਦੇਖ ਰਹੇ ਨੇ। ਯੂ ਐਸ ਏ ਵਿੱਚ ਬੈਠ ਕੇ, England, Australia, Canada, German, France, ਬਹੁਤ ਸਾਰੇ ਹੋਰ ਦੇਸ਼ਾਂ ਦੇ ਵਿੱਚ ਸਾਡੇ ਐਨ ਆਰ I ਵੀਰ ਭੈਣ ਭਰਾ ਇਹ ਛਿੰਝ ਮੇਲੇ ਨੂੰ ਤੱਕ ਰਹੇ ਹਨ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਵੀਰ ਦੇਸ਼ਾਂ ਪ੍ਰਦੇਸ਼ਾਂ ਵਿੱਚ ਬੈਠ ਕੇ ਆਪਣੀ ਮਿੱਟੀ ਦੇ ਨਾਲ ਜੁੜੇ ਹੋਏ ਹਨ। ਬਹੁਤ ਸਾਰਾ ਮਾਣ ਸਨਮਾਨ ਉਹਨਾਂ ਵੱਲੋਂ ਨਗਰ ਦੀ ਛਿੰਝ ਕਮੇਟੀ ਵਾਸਤੇ ਆਂਦਾ ਹੈ। ਗੁਰੂ ਮਹਾਰਾਜ ਜੀ ਚੜ੍ਹਦੀ ਕਲਾ ਵਿੱਚ ਰੱਖਣ, ਹਰ ਮੈਦਾਨ ਫਤਿਹ ਕਰਨ। ਦੇਸ਼ਾਂ ਪ੍ਰਦੇਸ਼ਾਂ ਵਿੱਚ ਬੈਠੇ ਸਾਡੇ ਨੌਜਵਾਨ ਭੈਣਾਂ ਵੀਰ, ਮਾਲਕ ਉਹਨਾਂ ਦੀ ਤੰਦਰੁਸਤੀ ਰੱਖੇ। ਗੁੱਗਾ ਯਾਰ ਪੀਰ ਲੱਖਾਂ ਦਾਤਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਹਮੇਸ਼ਾ ਹੀ। ਇਸੇ ਤਰ੍ਹਾਂ ਆਪਣੀ ਨੇਕ ਕਮਾਈ ਵਿੱਚੋਂ, ਹੱਕ ਹਲਾਲ ਦੀ ਕਮਾਈ ਵਿੱਚੋਂ ਹਰ ਸਾਲ ਜਿਹੜੇ ਭੈਣਾਂ ਵੀਰ ਦਾਨ ਦਿੰਦੇ ਹਨ, ਉਹਨਾਂ ਦੇ ਕੰਮਾਂ ਦੇ ਵਿੱਚ ਬਰਕਤਾਂ, ਉਹਨਾਂ ਦੀਆਂ ਤੰਦਰੁਸਤੀਆਂ ਵਿੱਚ ਬਰਕਤਾਂ ਬਖਸ਼ੇ ਮਾਲਕ। ਸੋ ਸਾਰੇ ਹੀ ਨਗਰ ਵੱਲੋਂ, ਸਾਰੇ ਪ੍ਰਬੰਧਕ ਕਮੇਟੀ ਵੱਲੋਂ ਆਏ ਹੋਏ ਪਤਵੰਤੇ ਸੱਜਣਾ ਦਾ ਇੱਕ ਵਾਰ ਫੇਰ ਧੰਨਵਾਦ ਕੀਤਾ ਜਾਂਦਾ ਹੈ। ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ, ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰੋ। ਬਹੁਤ ਵਿਸ਼ਾਲ ਦੰਗਲ ਹੈ। ਬੁਲਟ ਮੋਟਰਸਾਈਕਲ, ਚਾਰ ਸਪਲੈਂਡਰ, ਪਲਾਟੀਨਾ ਮੋਟਰਸਾਈਕਲ ਦਿੱਤੇ ਜਾਣੇ ਹਨ। ਹੋਰ ਬਹੁਤ ਵੱਡੇ ਵੱਡੇ ਇਨਾਮ ਹਨ। ਸੱਦੇ ਹੋਏ ਅਖਾੜੇ ਜਿਨ੍ਹਾਂ ਦੇ ਪਹਿਲਵਾਨ ਪਹੁੰਚ ਚੁੱਕੇ ਨੇ, ਬੇਨਤੀ ਹੈ ਪ੍ਰਬੰਧਕ ਵੀਰਾਂ ਨੂੰ ਕਿ ਉਹ ਜਲਦੀ ਜਲਦੀ ਆਪਣਾ ਘੋਲਣਾ ਸ਼ੁਰੂ ਕਰਵਾਉਣ। ਹਾਂਜੀ।
Hello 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 sound check, hello hello.
ਇਕਵੰਜਾ ਸੌ ਰੁਪਇਆ। ਨਾਲੇ ਸਤਨਾਮ ਸਿੰਘ ਜੀ ਦਿਆਲ ਪੰਜ ਹਜ਼ਾਰ ਰੁਪਇਆ। ਰਣਵੀਰ ਸਿੰਘ ਜੀ ਸਾਧਰਾ ਆਸਟ੍ਰੇਲੀਆ ਇਕਵੰਜਾ ਸੌ ਰੁਪਇਆ। ਸੁੱਚਾ ਸਿੰਘ ਜੀ ਸੱਲਣ ਉਹਨਾਂ ਵੱਲੋਂ ਇਕਵੰਜਾ ਸੌ। ਲਵਪ੍ਰੀਤ ਸਿੰਘ ਜੀ ਮੱਧਣ ਸੈਨਾ ਸਰਦਾਰ ਸੋਮਨਾਥ ਜੀ ਜਈ ਸਾਹਿਬ ਇਕਾਹਠ ਸੌ ਰੁਪਇਆ। ਓਂਕਾਰ ਸਿੰਘ ਜੀ ਆ ਕੇ ਲੱਗਾ ਜੀ ਸੀਮਾਰ ਔਰ ਓਂਕਾਰ ਸਿੰਘ ਜੀ ਸੀਮਾਰ ਉਹਨਾਂ ਵੱਲੋਂ ਇਕਵੰਜਾ ਸੌ ਰੁਪਇਆ। ਨਾਲੇ ਗੁਰਦਿਆਲ ਸਿੰਘ ਜੀ ਸੈਨਾ ਸਰਦਾਰ ਕਾਬਲ ਸਿੰਘ ਜੀ ਉਹਨਾਂ ਵੱਲੋਂ ਇਕਵੰਜਾ ਸੌ ਰੁਪਇਆ। ਜਸਨਦੀਪ ਸਿੰਘ ਜੀ ਸੈਨਾ ਸਰਦਾਰ ਹੁਸਨ ਲਾਲ ਜੀ ਉਹਨਾਂ ਵੱਲੋਂ ਇਕਵੰਜਾ ਸੌ ਰੁਪਇਆ। ਔਰ ਨਾਲੇ ਕਿਸ਼ਨਪਾਲ ਜੀ ਸਨ ਆਫ ਨਸੀਬ ਚੰਦ ਜੀ ਇਕਵੰਜਾ ਸੌ। ਜਸਦੀਪ ਜਸ ਜਗਦੀਸ਼ ਰਾਏ ਗੰਜਨਪੁਰ ਕਲਾਂ ਉਹਨਾਂ ਦੇ ਵੱਲੋਂ ਇਕਵੰਜਾ ਸੌ ਰੁਪਇਆ। ਔਰ ਸੁਰਿੰਦਰ ਸਿੰਘ ਜੀ ਪਹਿਲਵਾਨ ਉਹਨਾਂ ਵੱਲੋਂ ਇਕਵੰਜਾ ਸੌ। ਬਲਵੀਰ ਸਿੰਘ ਜੀ ਸਨ ਆਫ ਸਰਦਾਰ ਲੈਂਬਰ ਸਿੰਘ ਜੀ ਦਿਆਲ ਉਹਨਾਂ ਵੱਲੋਂ ਗਿਆਰਾਂ ਹਜ਼ਾਰ ਰੁਪਏ ਦੀ ਸੇਵਾ ਅੱਜ ਦੇ ਇਸ ਕੁਸ਼ਤੀ ਦੰਗਲ ਲਈ ਪੁੱਜਦੀ ਹੋਈ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਾਠੀ ਦੀ ਸੇਵਾ ਸੇਵਾ ਮਸਤਾਕ ਆ ਜਾਓ ਜਲਦੀ ਨਾਲ, ਮਸਤਾਕ ਪਹਿਲਵਾਨ ਔਰ ਚੰਦਨ ਪਹਿਲਵਾਨ ਚੌਂਤਾ। ਇੱਕ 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 ਵਾਹ ਵੀ ਵਾਹ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਔਰ ਝੰਡੀ ਵਾਲੇ ਪਹਿਲਵਾਨਾਂ ਨੂੰ ਬੇਨਤੀ ਹੈ ਬਈ, ਸੁਖਮਨ ਪਹਿਲਵਾਨ ਅਜਨਾਲਾ, ਸ਼ੇਰਾ ਪਹਿਲਵਾਨ ਲੱਲੀਆਂ, ਇਹ ਪਹਿਲਵਾਨ ਜਲਦੀ ਨਾਲ ਵਿੱਚ ਆ ਜਾਣਗੇ। ਔਰ ਨਾਲੇ ਵੱਡਾ ਜੱਸਾ ਬਾੜੋ ਵਾਲਾ ਔਰ ਸੀਪਾ ਪਹਿਲਵਾਨ ਰਾਈਏ ਵਾਲੇ ਦੇ ਗੋਪੀ ਲੀਲਾ ਪੁੱਜ ਗਿਆ ਉਸ ਦੰਗਲ ਦੇ ਵਿੱਚ ਮੁੱਖ ਤੌਰ ਤੇ ਪੁੱਜੇ ਹੋਏ ਆ। ਕਰੀਆਂ ਤਕੜਾ ਚੰਦਰ ਦਲਜੀਤ ਪਹਿਲਵਾਨ ਕਰੋ ਵੀ ਕੁਮਾਰ ਪਹਿਲਵਾਨ ਵੱਡਾ ਧੰਨਵਾਦ ਕਰ ਦੰਗਲ ਦੇ ਵਿੱਚ ਮੁੱਖ ਤੌਰ ਤੇ ਪੁੱਜੇ ਹੋਏ ਆ, ਜਿਨ੍ਹਾਂ ਦੇ ਪਰਿਵਾਰ ਦੇ ਵੱਲੋਂ ਚਾਰ ਕੇ ਦੀ ਵੀ ਅਕਲੀ ਪਹਿਲਵਾਨ। ਸ਼ੁਰੂ ਕਰੋ ਕੁਸ਼ਤੀ ਮੱਲ ਜੀ, ਜਿਹਦੀ ਸ਼ੁਰੂ ਹੋਈ ਹੈ ਉਹ ਹੈ। ਔਰ ਗੋਪੀ ਬਾੜੋਵਾਲ ਤੇ ਦਲਜੀਤ ਪਹਿਲਵਾਨ ਬਲਾਚੌਰ, ਗੋਪੀ ਬਾੜੋਵਾਲ, ਦਲਜੀਤ ਪਹਿਲਵਾਨ ਬਲਾਚੌਰ, ਇਹ ਪਹਿਲਵਾਨ ਵੀ ਕਿਰਪਾ ਕਰਕੇ ਤਿਆਰ ਬਰ ਰਹਿਣਗੇ। ਦੋਨੇ ਮੱਲ ਇਕੱਠੇ ਆਇਆ ਕਰੋ ਵੀ, ਦੋਨੇ ਮੱਲਾਂ ਨੂੰ ਬੇਨਤੀ ਨੂੰ ਬੁਲਾ ਕੇ ਲੈ ਕੇ ਜਾ। ਗੋਪੀ ਬਾੜੋਵਾਲ ਤੇ ਦਲਜੀਤ ਪਹਿਲਵਾਨ ਬਲਾਚੌਰ ਅਗਲੀ ਕੁਸ਼ਤੀ ਦੇ ਪਹਿਲਵਾਨ ਹੈ, ਨਾਲੇ ਹੈਪੀ ਜਲੰਧਰ ਤੇ ਹਰਸ਼ ਕੁਮਾਰ ਪਹਿਲਵਾਨ, ਹੈਪੀ ਜਲੰਧਰ ਤੇ ਹਰਸ਼ ਕੁਮਾਰ ਪਹਿਲਵਾਨ ਤਿਆਰ ਰਹਿਣਗੇ। ਕਰਨ ਪਹਿਲਵਾਨ ਜਲੰਧਰ ਤੇ ਸ਼ਾਹਿਦ ਪਹਿਲਵਾਨ, ਇਹ ਵੀ ਮੱਲ ਜਿਹੜੇ ਤਿਆਰ ਬਰ ਤਿਆਰ ਰਹਿਣਗੇ। ਅੱਜ ਦਾ ਵੱਡਾ ਜਿਹੜਾ ਆਸ਼ੀਰਵਾਦ ਹੈ, ਜਿੱਥੇ ਕਿ ਵੀ ਕਈ ਵਾਰ
ਨਗਰ ਦੇ ਵੀਰਾਂ ਵੱਲੋਂ, ਬਹੁਤ ਸਾਰੇ ਪਰਿਵਾਰਾਂ ਵੱਲੋਂ ਛਿੰਝ ਮੇਲੇ ਲਈ ਮਾਇਆ ਦੇ ਰੂਪ ਵਿੱਚ ਦਾਨ ਜਿਹੜਾ ਆਇਆ ਹੈ, ਉਹਨਾਂ ਦੇ ਮਾਨ ਸਨਮਾਨ ਕੀਤੇ ਜਾਣੇ ਨੇ। ਸੋ ਜਿਨ੍ਹਾਂ ਦੇ ਨਾਮ ਬੋਲੇ ਜਾਣਗੇ, ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਦੇ ਲਾਗੇ ਆ ਕੇ ਆਪਣਾ ਮਾਨ ਸਨਮਾਨ ਪ੍ਰਾਪਤ ਕਰਨਗੇ। ਥੋੜੇ ਸਮੇਂ ਤੱਕ ਉਹਨਾਂ ਦੇ ਨਾਮ ਅਸੀਂ ਬੋਲਣੇ ਸ਼ੁਰੂ ਕਰਨੇ ਹਨ। ਸੋ ਜਿਵੇਂ ਜਿਵੇਂ ਨਾਮ ਬੋਲੇ ਜਾਣਗੇ, ਸਟੇਜ ਤੇ ਆ ਕੇ ਆਪਣਾ ਮਾਨ ਸਨਮਾਨ ਜ਼ਰੂਰ ਪ੍ਰਾਪਤ ਕਰ ਲੈਣ ਜੀ। ਦੱਸ ਦਈਏ, ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਭਵਨ ਪਿੰਡ ਮਹਿੰਦੀਪੁਰ ਵੱਲੋਂ ਨਸ਼ਿਆਂ ਤੋਂ ਬੱਚਿਆਂ ਨੂੰ ਬਚਾਉਣ ਦੇ ਲਈ ਅਕੈਡਮੀ ਚਲਾਈ ਜਾ ਰਹੀ ਹੈ, ਬੀ ਆਰ ਸਪੋਰਟਸ ਅਕੈਡਮੀ, ਜਿਹਦੇ ਵਿੱਚ ਪਿਛਲੇ ਡੇਢ ਸਾਲ ਤੋਂ ਪਿੰਡ ਦੇ ਬੱਚੇ ਅਤੇ ਬਾਹਰਲੇ ਪਿੰਡਾਂ ਤੋਂ ਬੱਚੇ ਆ ਕੇ ਬੈਡਮਿੰਟਨ ਦੀ ਪ੍ਰੈਕਟਿਸ ਕਰਦੇ ਹਨ। ਪਹਿਲਾਂ ਬੱਚੇ ਜ਼ਿਲ੍ਹਾ ਲੈਵਲ ਤੇ ਅਤੇ ਉਸ ਤੋਂ ਬਾਅਦ ਸਟੇਟ ਲੈਵਲ ਤੱਕ ਪਹੁੰਚੇ ਹਨ। ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾਣਾ ਹੈ। ਬੈਡਮਿੰਟਨ ਵਿੱਚ ਬੱਚਿਆਂ ਨੇ ਬਹੁਤ ਮੱਲਾਂ ਮਾਰੀਆਂ ਨੇ। ਹਾਂਜੀ, ਜੱਸੀ ਰਾਏਵਾਲ ਜੀ।
ਪਵਨ ਕਰਿਓ, ਜਿਨ੍ਹਾਂ ਦੀਆਂ ਕੁਸ਼ਤੀਆਂ ਲਿਖੀਆਂ, ਜੇ ਵਾਪਸ ਆ ਗਈ ਤਾਂ ਦਸ ਵੀਹ ਮਿੰਟ ਆਪਾਂ ਸਾਰਾ ਦੰਗਲ ਸਟਾਪ ਕਰ ਦਾਂਗੇ, ਫੇਰ ਅੱਧੇ ਘੰਟੇ ਬਾਅਦ, ਕਿਉਂਕਿ ਜਿੱਥੇ ਵੀ ਦੰਗਲ 'ਚ ਬਾਰਿਸ਼ ਪਈ ਹੈ ਉੱਥੇ ਬਾਅਦ ਵਿੱਚ ਮਾਹੌਲ ਬਣ ਗਿਆ।
ਉਣੰਜਾ ਉਨੱਤੀ, ਇੰਦਰ ਦੇਵਤੇ ਦੀ ਵੀ ਕਿਰਪਾ ਹੋ ਗਈ ਆ, ਥੋੜੇ ਸਮੇਂ ਲਈ ਬਾਰਿਸ਼ ਆ। ਉਣੰਜਾ ਉਨੱਤੀ ਜੁਪੀਟਰ ਸਕੂਟਰੀ ਦੀ ਚਾਬੀ ਮੇਰੇ ਕੋਲ ਪਹੁੰਚੀ ਆ, ਚਿੱਟੇ ਰੰਗ ਦੀ ਹੈ। ਮੰਚ ਤੇ ਆ ਕੇ ਜਿਹਦੀ ਹੈ ਉਹ ਚਾਬੀ ਲੈ ਜਾਓ, ਨਿਸ਼ਾਨੀ ਦੱਸ ਕੇ ਜੀ।
ਆਤਮਾ ਸਿੰਘ ਜੀ ਉਹਨਾਂ ਵੱਲੋਂ ਇੱਕੀ ਸੌ ਰੁਪਈਆ ਔਰ ਪੱਗ ਜਿਹੜੀ ਆ ਸ਼ਿੰਦੀ ਪਹਿਲਵਾਨ ਜੀ ਲਈ ਪੁੱਜਦੀ ਹੋਈ ਹੈ।
ਪਹਿਲਵਾਨ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਸੱਲਣ ਪਰਿਵਾਰ ਵੱਲੋਂ। ਸਾਡੇ ਪਿੰਡ ਦਾ ਮਾਣ ਸ਼ਿੰਦੀ ਪਹਿਲਵਾਨ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਸੱਲਣ ਪਰਿਵਾਰ ਵੱਲੋਂ। ਰੈਫਰੀ ਸਾਹਿਬਾਨਾਂ ਨੂੰ ਬੇਨਤੀ ਹੈ, ਜਲਦੀ ਜਲਦੀ ਘੋਲਾ ਸ਼ੁਰੂ ਕਰਵਾ ਕੇ, ਸਮਾਂ ਕਾਫੀ ਹੋ ਚੁੱਕਾ ਜੀ।
ਬਾਈ ਮੈਂ ਬੇਨਤੀ ਕਰਦਾ, ਚੰਦ ਪਹਿਲਵਾਨ ਰੌਣੀ ਤੇ ਭੋਲਾ ਪਹਿਲਵਾਨ ਹਰਿਆਣਾ। ਬਾਈ ਚੰਦ ਰੌਣੀ ਤੇ ਭੋਲਾ, ਜਿਹੜਾ ਇਹ ਪਿੰਡ ਵਾਲਾ ਪਟਕਾ ਹੋਣ ਲੱਗਿਆ ਹੈ। ਖਾੜਾ ਅਜਨਾਲਾ ਭੁਪਿੰਦਰ ਦਾ ਵੱਡਾ ਵੀਰ, ਅੱਜ ਦੇ ਦੰਗਲ ਦੀ ਵੱਡੀ ਝੰਡੀ ਦੀ ਕੁਸ਼ਤੀ ਹੈ। ਉਧਰ ਗੋਰਾ ਵੀ ਮੇਰਾ ਵੀਰ ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ। ਬਹੁਤ ਬਹੁਤ ਧੰਨਵਾਦ ਹੈ, ਨਿੱਘੀ ਜੀਆਂ ਨੂੰ ਆਖਦੇ ਆ। ਔਰ ਇਸ ਕੁਸ਼ਤੀ ਵਿੱਚੋਂ ਆਕਾਸ਼ ਜਿਹੜਾ ਸ਼ਾਇਦ ਜੇਤੂ ਹੈ, ਆਕਾਸ਼ ਕਟਾਰੀਆ ਜਿਹੜਾ ਇਸ ਕੁਸ਼ਤੀ ਦਾ ਜੇਤੂ ਰਿਹਾ। ਦੀਪ ਕੁਸ਼ਤੀ ਲੜ ਕੇ ਉਹ ਵਿੱਚ ਭੇਜਦਾ ਪ੍ਰਿੰਸ ਪਹਿਲਵਾਨ ਦੇ ਨਾਲ ਆ। ਪ੍ਰਿੰਸ ਬਾਈ, ਪ੍ਰਿੰਸ ਦੇ ਨਾਲ ਆ। ਸੁਖਮਨ ਤੇ ਸ਼ੇਰਾ ਅੱਜ ਅੱਜ ਮੋਹਿਤ ਪਹਿਲਵਾਨ ਜੀ ਆ ਕਰਾਓ ਜੀ ਵਾਲਾ, ਬੈਠੋ ਉੱਪਰ। ਅੰਕਲ ਜੀ ਕਰਾਓ ਫੋਟੋ। ਬਾਬਾ ਲਾਲ ਜੀ ਯੂਕੇ, ਬਹੁਤ ਬਹੁਤ ਧੰਨਵਾਦ ਹੈ। ਮੋਹਿਤ ਪਹਿਲਵਾਨ ਇਸ ਕੁਸ਼ਤੀ ਵਿੱਚ ਵਿਨਰ ਰਿਹਾ। ਨਰਿੰਦਰ ਪਹਿਲਵਾਨ ਜੀ ਫੋਟੋ ਲਈ, ਨਰਿੰਦਰ ਪਹਿਲਵਾਨ ਜੀ ਦੇ ਨਾਲ ਆ। ਨਰਿੰਦਰ ਪੰਜ ਦੇ ਵੱਡੇ ਭਰਾ। ਨਾ ਬਸ ਇਹ ਸਨਮਾਨ ਇਹ ਹੋਰ ਹੈ। ਗਣੇਸ਼ ਕੋਲ ਨਾ ਹੋਵੇ, ਦੇਖਿਓ ਮਾੜਾ ਭੁਲੇਖੇ ਨਾਲ। ਦੇਤੀ ਜੀ, ਮਾੜਾ ਦੇਖਿਓ ਕਿਹਦੇ ਕੋਲ ਆ ਚਾਬੀ। ਲਓ ਸੁਖਮਨ ਪਹਿਲਵਾਨ ਜੀ, ਇਹ ਸਰਦਾਰ ਅਮਰਜੀਤ ਸਿੰਘ ਜੀ ਜੋ ਕਿ ਜਜੀਤ ਸਾਡਾ ਵੀਰ ਨਿਊਜ਼ੀਲੈਂਡ ਵਾਲਾ, ਨਿਊਜ਼ੀਲੈਂਡ ਦੇ ਵਿੱਚ ਹੈ ਦੋਨੋਂ ਭਰਾ, ਉਹਨਾਂ ਦੇ ਵੱਲੋਂ ਨਾਲੇ ਗੁਰਨਿੰਦਰ ਸਿੰਘ ਜੀ ਉਹਨਾਂ ਵੱਲੋਂ ਇਹ ਜਿਹੜਾ ਪਲਾਟੀਨਾ ਮੋਟਰਸਾਈਕਲ ਦਿੱਤਾ ਗਿਆ ਅੱਜ ਇਸ ਕੁਸ਼ਤੀ ਦੰਗਲ ਦੇ ਵਿੱਚ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ। ਇਹ ਮਾਨ ਸਨਮਾਨ ਜਿਹੜਾ ਪਵਨ ਲਾਲ ਜੀ ਉਹਨਾਂ ਦਾ ਕੀਤਾ ਜਾ ਰਿਹਾ ਹੈ ਦੰਗਲ ਕਮੇਟੀ ਵੱਲੋਂ। ਪਵਨ ਲਾਲ ਜੀ ਯੂਕੇ, ਸਾਡੇ ਜੋਗਾ ਅੰਕਲ ਜੀ ਸੱਲਣ ਪਰਿਵਾਰ, ਜਿਨ੍ਹਾਂ ਦਾ ਇਹ ਮਾਨ ਸਨਮਾਨ ਹੋਣ ਲੱਗਿਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਟ ਜਾਓ, ਉਹ ਕਰਨਾ ਹਾਂ ਹੁਣ ਵਿਕਰਾਂਤ ਨੂੰ ਨਹੀਂ ਦੇਣੇ ਪੈਸੇ। ਖੜ ਜਾਓ ਪਲਾਨ ਜੀ ਹੁਣ। ਸੋਨਾ ਸਾਹਿਬ ਨਿਰਮਲ ਜੀ।
ਗੱਲ ਟੱਕ ਤੇ ਨੀਲੀ ਛੱਤ ਵਾਲਾ ਬੈਠਾ, ਗੱਲ ਸਿਰੇ ਲਾਉਣ ਨੂੰ। ਦਰਸ਼ਕੋ, ਛੋਟਾ ਮੱਲ ਨਹੀਂ ਹੈ ਜਿਹੜਾ ਥੱਲੇ ਹੈ। ਸਿਕੰਦਰ ਸ਼ੇਖ ਨੂੰ ਵੀ ਚਿੱਤ ਕੀਤਾ ਇਸ ਪਹਿਲਵਾਨ ਨੇ, ਮਹਾਰਾਸ਼ਟਰੀ ਕੇਸਰੀ ਬਣਿਆ ਸਿਕੰਦਰ ਸ਼ੇਖ ਪਹਿਲਵਾਨ ਨੂੰ ਚਿੱਤ ਕਰਕੇ ਜਿਹੜਾ ਗਣੇਸ਼ ਹੈ ਨਿਚਲੇ ਪਾਸੇ, ਕਿਉਂਕਿ ਚਿਹਰਾ ਨਵਾਂ ਹੁੰਦਾ ਹੈ, ਕਈ ਵਾਰੀ ਨਹੀਂ ਪਤਾ ਲੱਗਦਾ ਲੋਕਾਂ ਨੂੰ ਵੀ ਕਿੱਡਾ ਕੁ ਮੱਲ ਘੁਲਿਆ। ਇਹ ਉਹ ਮੱਲ ਹੈ ਜਿਹੜਾ ਮਹਾਰਾਸ਼ਟਰ ਕੇਸਰੀ ਬਣਿਆ, ਪਰ ਇਧਰਲੇ ਪਾਸੇ ਭੁਪਿੰਦਰ, ਭੁਪਿੰਦਰ ਦੇ ਨਾਲ ਗਣੇਸ਼, ਬੱਲੇ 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 ਬੱਲੇ। ਰਾਣੇ ਭਲਵਾਨ ਜੀ, ਜੇ ਵਿੱਚ ਲਿਆਓ ਤੇ ਗੱਲ ਬਣ ਜਾਣੀ ਹੈ, ਜੇ ਵਿਚਾਲੇ ਜੇ ਲਿਆਓ ਹੈ। ਅੱਛਾ ਜੀ, ਠੀਕ ਹੈ, ਚੱਲ ਚੱਲਣ ਦਿਓ। ਹਾਂਜੀ ਦਰਸ਼ਕ ਵੀਰੋ, ਓਹੋ, ਲਓ ਭੁਪਿੰਦਰ ਜਿੱਤ ਗਿਆ ਕੁਸ਼ਤੀ ਦੇ ਵਿੱਚੋਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮਨਜੀਤ ਸਿੰਘ ਜੀ ਸਿਕੰਦਰਪੁਰੀਆ, ਉਹ ਸੰਪਰਕ ਬਣਾਇਓ ਸਾਡੇ ਛਿੰਦਾ ਪਹਿਲਵਾਨ ਜੀ ਨਾਲ। ਔਰ ਜਿਹੜੇ ਮੱਲਾਂ ਦੀਆਂ ਕੁਸ਼ਤੀਆਂ ਮੋਟਰਸਾਈਕਲ ਦੇ ਝੰਡੀਆਂ ਤੇ ਹੋਈਆਂ, ਉਹ ਸਾਰੇ ਮੱਲ ਸਾਡੇ ਲਾਗੇ ਆ ਜਾਓ, ਆਪਾਂ ਕੱਲੇ ਕੱਲੇ ਮੋਟਰਸਾਈਕਲ ਦੀ ਚਾਬੀ ਸਮਾਵਾਂਗੇ ਔਰ ਨਾਲ ਹੀ ਜਿਹੜੀ ਆ ਫੋਟੋ ਕਰਵਾਵਾਂਗੇ, ਯਾਦਗਾਰ ਤਸਵੀਰ। ਮੈਂ ਬੇਨਤੀ ਕਰਦਾ ਪਹਿਲਾਂ ਜਿਹੜਾ ਅਮਰਜੀਤ ਜੀ ਅੰਕਲ ਜੀ ਆ ਜਾਓ, ਜਿਹੜਾ ਪਲਾਟੀਨਾ ਮੋਟਰਸਾਈਕਲ ਤੇ ਸੁਖਮਨ, ਸੁਖਮਨ ਤੇ ਸੇਰਾ, ਔਰ ਜਿਹੜੇ ਵੀਰਾਂ ਨੇ ਮੋਟਰਸਾਈਕਲ ਲੈਣੇ ਆ ਉਹ ਵੀ ਸੰਪਰਕ ਬਣਾ ਲਿਓ ਪਹਿਲਵਾਨਾਂ ਦੇ ਨਾਲ। ਸੁਖਮਨ, ਹੈਲੋ ਬਾਈ, ਨੋਟ ਕਰਿਓ ਪਹਿਲਵਾਨਾ। ਪਹਿਲਵਾਨ ਜਿਹੜਾ ਭੁਪਿੰਦਰ ਜੇਤੂ ਹੈ ਕੁਸ਼ਤੀ ਦੇ ਵਿੱਚੋਂ, ਗਣੇਸ਼ ਨੂੰ ਚਿੱਤ ਕੀਤਾ। ਇੱਕ ਸੀਟ ਲਿਆਓ ਅੰਕਲ ਜੀ ਤੁਸੀਂ ਆਪਣਾ ਹੱਥ ਹੱਥ ਆ ਹੋ ਲੈਣ ਦੇ ਬਾਅਦ ਚ।